ਤੇ ਲਓ ਵੀ, ਸਵਾਗਤ ਆ ਹੋਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਉਡਾਉਣੇ ਆ ਜਾਨਵਰ। ਅੱਜ ਦਿਨ ਦੁਨ ਵੀ ਵਧੀਆ ਲੱਗਿਆ ਹੋਇਆ, ਧੁੱਪ ਆ ਗਈ, 7 ਕੀ ਹਲੇ ਵੱਜੇ ਨੇ। ਤੇ ਤਿੰਨ ਤਾਂ ਆਪਣੇ ਪਾਣੀ ਵਾਲੇ ਆ ਤੇ ਬਾਕੀ ਸੁੱਕੇ ਉਡਾਉਣੇ ਆ। ਤੇ ਫਿਰ ਦੇਖਦੇ ਆ ਕੀ ਟਾਈਮ ਟੂਮ ਕਰਦਾ, ਦੱਸਾਂਗੇ ਤੁਹਾਨੂੰ। ਲਓ ਵੀ ਮਿੱਤਰੋ, ਚੱਲਦੇ ਆ ਕੋਠੇ ਤੇ, ਵੱਜ ਗਏ 7 ਤੇ ਚੱਲ ਕੇ ਕਬੂਤਰ ਕਾ ਤੇ ਉਡਾਉਣੇ ਆ। ਪੌੜੀ ਪੂੜੀ ਲੱਗ ਗਈ ਤੇ ਚੱਲਦੇ ਆ, ਚਾਹ ਕੋਲੇ ਆ। ਲਓ ਵੀ ਮਿੱਤਰੋ, ਨੌ ਕਬੂਤਰਾਂ ਨੂੰ ਮਾਰ ਤੇ ਖੋਲ੍ਹੇ ਆ, ਫਿਰਦੇ ਆ, ਕਰੋ ਚੈੱਕ ਫਿਰ। ਕੱਲ੍ਹ ਜਿਨ੍ਹਾਂ ਦੇ ਰੰਗ ਜਿਹਾ ਫਿੱਕਾ ਹੋ ਗਿਆ ਸੀ, ਉਹਨਾਂ ਦੇ ਗੂੜ੍ਹਾ ਕਰਤਾ। ਨੌ ਛੱਡਿਆ ਮੈਂ ਗਿਣ ਲਏ, ਬਾਕੀ ਤੁਸੀਂ ਜੇ ਗਿਣਨੇ ਹੋਏ ਤਾਂ ਗਿਣ ਲਿਓ। ਆਹ ਦਿਖਾ ਦਿੰਦਾ ਤੁਹਾਨੂੰ ਮੈਂ, ਆਹ ਦਿਖਾ, ਜਦੋਂ ਕੋਠੇ ਤੇ ਆ ਕੇ ਦੇਖ ਲਓ। ਦੋ ਆ ਜਾਂਦੇ, ਤੀਜਾ, ਚੌਥਾ ਮੂਹਰੇ ਆਉਂਦਾ, ਮਗਰ ਆ ਡਾਰ ਆਉਂਦੀ ਆ, ਤਿੰਨ ਆ ਆਉਂਦੇ ਆ। ਨੌ ਕਬੂਤਰ ਛੱਡਿਆ, ਚਾਰ ਆ ਫਿਰਦੇ ਆ। ਆ ਗਿਣ ਲਓ ਤੁਸੀਂ ਆਪੇ, ਗਿਣ ਗੁਣ ਲਿਓ ਕਿੰਨੇ ਕਾ। ਠੀਕ ਆ ਮਿੱਤਰੋ, ਤੇ ਬਾਕੀ ਫਿਰ ਦਿਖਾਉਂਦੇ ਆ ਬੈਠਿਆਂ ਬੂਠਿਆਂ ਤੋਂ ਵੀ ਕੀ ਟਾਈਮ ਟੂਮ ਤੇ ਬਹਿੰਦੇ ਆ। ਬਣੇ ਰਹੋ ਫਿਰ। ਮੈਂ ਕਿਹਾ ਲੱਗੇ ਹੱਥ ਖੁੱਡਿਆਂ ਦੀ ਸਫਾਈ ਵੀ ਕਰ ਦਈਏ। ਦੇਖੋ, ਕਰੋ ਚੈੱਕ, ਕਰਤੀ ਸਫਾਈ ਖੁੱਡਿਆਂ ਦੀ। ਤੇ ਜੇ ਥੋੜ੍ਹਾ ਰੇਤਾ ਹੋਰ ਪਾਵਾਂਗੇ ਤੇ ਇੱਧਰਲੇ ਚ ਹਲੇ ਰੇਤਾ ਪਾਉਣਾ, ਥੱਲੋਂ ਲਿਆਉਣ ਵਾਲਾ, ਕੱਢਤਾ ਇੰਨਾ ਮਟੀਰੀਅਲ ਅੰਦਰੋਂ ਖੁੱਡਿਆਂ 'ਚੋਂ। ਆਹ ਥੋੜ੍ਹਾ ਜਿਹਾ ਇੱਥੋਂ ਆਹ ਸਾਫ਼ ਜੇ ਕਰਨ ਵਾਲਾ, ਇਹ ਸਾਫ਼ ਕਰ ਦਈਏ, ਫਿਰ ਮਿਲਦੇ ਆ। ਇਹ 'ਚ ਵੀ ਰੇਤਾ ਰੂਤਾ ਪਾ ਦਈਏ। ਤੇ ਆਹ ਕਬੂਤਰ ਕੱਢੇ ਬੈਠੇ ਬਾਹਰੇ, ਆ ਕਰੋ, ਉਹਦੇ 'ਚ ਕਬੂਤਰੀਆਂ ਬੈਠੀਆਂ, ਇੱਧਰ ਕਬੂਤਰ ਬੈਠਾ, ਦੋ ਬੱਚੇ ਇੱਧਰ ਪਾਏ ਸੀ ਮੈਂ, ਛਤਰੀ ਆਹ ਲਾਈ ਪਈ ਆ। ਤੇ ਕਬੂਤਰਾਂ ਦੇ ਕੇਰਾਂ ਨਿਗਾਹ ਮਰਾ ਦਿੰਨੇ ਆ, ਉੱਚੇ ਉੱਚੇ ਗਏ। ਖੜ੍ਹ ਜਾਓ ਇੱਕ ਮਿੰਟ, ਦਿਖਾਉਣੇ ਤੁਹਾਨੂੰ ਕਬੂਤਰ, ਪਹਿਲਾਂ ਮੈਂ ਆਪ ਨਿਗਾਹ ਮਾਰ ਲਾਂ ਮਿੱਤਰੋ। ਲਓ ਵੀ ਮਿੱਤਰੋ, ਆ ਫਿਰਦੇ ਆਪਣੇ, ਠੀਕ ਆ, ਕਰੋ ਚੈੱਕ, ਆ ਫਿਰਦੇ ਨੌ ਦੇ ਨੌ ਇਕੱਠੇ ਹੀ। ਦਿੰਨੇ ਅਪਡੇਟ ਜੇ ਕੋਈ ਬਹਿੰਦਾ ਬੂੰਦਾ ਨਹੀਂ, ਹਲੇ ਤੱਕ ਤਾਂ ਸਾਰੇ ਹੀ ਫਿਰਦੇ ਨੇ। ਬਣੇ ਰਹੋ ਮਿੱਤਰੋ। ਕਬੂਤਰਾਂ ਵਾਲੇ ਖੁੱਡੇ ਦੀ ਕਰਤੀ ਸਫਾਈ ਤੇ ਬਸ ਕਬੂਤਰ ਕਬੂਤਰ ਤਾਂ ਛੱਡਤੇ ਅੰਦਰ, ਤੇ ਇੱਧਰ ਕਬੂਤਰੀਆਂ ਛੱਡਣ ਵਾਲੀਆਂ ਰਹਿ ਗਈਆਂ। ਇੱਧਰ ਰੇਤਾ ਪਾ ਦਈਏ ਬਸ ਲਿਆ ਕੇ ਥੱਲੋਂ। ਮੈਂ ਰੇਤਾ ਪਾ ਕੇ ਫਿਰ ਕਬੂਤਰੀਆਂ ਛੱਡਦੇ ਆ। ਉਹ ਬੈਠੀਆਂ ਕਬੂਤਰੀਆਂ। ਹਾਂ, ਕੋਠੇ ਤੇ ਵੀ ਗੰਦ ਜਿਹਾ ਪਿਆ ਹੀ ਪਿਆ, ਕੋਠਾ ਵੀ ਸਾਫ਼ ਕਰਾਂਗੇ ਬਾਅਦ ਚ। ਪਹਿਲਾਂ ਕਰ ਦਈਏ, ਰੇਤਾ ਰੂਤਾ ਪਾ ਦਈਏ, ਇੱਕ ਦੋ ਘਰੇ ਕੰਮ ਆ, ਉਹ ਕਰ ਕੁਰ ਕੇ ਫੇਰ ਕਰਦੇ ਕੋਠਾ ਸਾਫ਼। ਉਹ ਤੋੜੇ ਪਿਆ ਕੋਠੇ ਆ ਕਬੂਤਰ ਆ ਦੇਖੋ, ਬੱਚੇ ਉੱਡਣ ਦੇ ਲੱਗ ਗਏ ਕਿਨਾਂ ਥੋੜੀਆਂ ਥੋੜੀਆਂ ਉਡਾਈਆਂ ਮਾਰ ਮਾਰ। ਇੱਕ ਆ ਬੈਠਾ, ਉਹ ਦੇਖੋ ਜਾਲ ਤੇ ਗਿਆ ਕਬੂਤਰਾਂ ਨੂੰ ਦੇਖ ਕੇ। ਲਓ ਵੀ ਮਿੱਤਰੋ, ਕਬੂਤਰੀਆਂ ਵਾਲੇ ਖੁੱਡੇ ਦੀ ਵੀ ਕਰਤੀ ਸਫਾਈ, ਕਰੋ ਚੈੱਕ। ਆਹ ਧੁੱਪ ਕਰਕੇ ਸੰਵਾਰ ਕੇ ਦੀਂਹਦਾ ਨਹੀਂ। ਤੇ ਇੱਧਰ ਆ ਇੰਨਾ ਕੁ ਰੇਤਾ ਬਚ ਗਿਆ, ਉਹ ਇੱਧਰ ਖੁੱਡੇ 'ਚ ਪਾ ਦਿੰਦੇ। ਇੱਧਰ ਕਬੂਤਰ ਕਬਾਤਰ ਛੱਡਤੇ ਸੀ ਪਹਿਲਾਂ, ਬਸ ਇਹਨਾਂ ਦੇ ਐਂ ਬੈਠੇ ਬੈਠਿਆਂ ਦੀ ਪਾ ਦਿੰਦੇ ਆ ਰੇਤਾ। ਤੇ ਇੱਧਰਲਾ ਖੁੱਡੇ 'ਚ ਬਸ ਆ ਗਰਦ ਜੀ ਬਹਿ ਲੈਣ ਮਾੜੀ ਜਿਹੀ, ਫਿਰ ਛੱਡਦੇ ਆ ਕਬੂਤਰ, ਫਿਰ ਦਿਖਾਉਂਦੇ ਆ ਤੁਹਾਨੂੰ। ਵੀ ਮਿੱਤਰੋ, ਇੰਨੀਆਂ ਕਬੂਤਰੀਆਂ ਰਹਿ ਗਈਆਂ, ਕਬੂਤਰੀਆਂ ਵੀ ਛੱਡਤੀਆਂ ਸਾਰੀਆਂ।
ਇਕੱਠੇ ਹੀ ਹੋ ਗਏ। ਚੱਕੋ ਵੀ ਆਹ ਦੋ ਲਾਕੀਆਂ ਕਿਸੇ ਨੇ ਲੈ ਕੇ ਜਾਣੀਆਂ, ਹਲੇ ਤੱਕ ਲੈ ਕੇ ਨਹੀਂ ਗਿਆ, ਇਹ ਤਾਂ ਲਿਆਂਦੀਆਂ ਸੀ ਆਪਾਂ। ਤੇ ਅੱਜ ਇਹਨਾਂ ਨੂੰ ਪਿੱਲੀ ਇੱਟ ਧਰਦੇ ਆ ਮਿੱਤਰੋ, ਬਹੁਤ ਦਿਨ ਹੋ ਗਏ ਪਿੱਲੀ ਇੱਟ ਧਰੀ ਨੂੰ ਵੀ। ਪਿੱਲੀ ਇੱਟ ਧਰ ਦਈਏ, ਫੇਰ ਮਿਲਦੇ ਆ। ਮਿੱਤਰੋ, 11:30 ਹੋ ਗਏ ਤੇ ਆ ਫਿਰਦੇ ਆ ਬਾਕੀ ਵਾਲੇ, ਕਦੇ ਨੀਵੇਂ ਆ ਜਾਂਦੇ ਆ, ਕਦੇ ਉੱਚੇ ਹੋ ਜਾਂਦੇ ਆ, ਸੈੱਟ ਫਿਰਦੇ ਆ। ਕਰੋ ਚੈੱਕ, ਦੇਖੋ, ਕਰੋ ਚੈੱਕ ਮਿੱਤਰੋ, ਬਾਹਰ ਹੋ ਜਾਂਦੇ ਇੱਕ ਤਾਂ। ਆ ਫਿਰਦੇ ਆ, ਬਾਕੀ ਮੁੜ ਕੇ ਆਉਣ ਤੋਂ ਫੇਰ ਦਿਖਾਉਂਦੇ ਆ ਤੁਹਾਨੂੰ। ਲਓ ਵੀ ਕਰੋ ਚੈੱਕ, ਉਹ ਹੋ ਜਾਂਦੇ ਆ। ਕਰੋ ਚੈੱਕ ਮਿੱਤਰੋ, ਆ ਫਿਰਦੇ ਆ। ਤੇ ਲਓ ਵੀ ਮਿੱਤਰੋ, ਬਦਾਮ ਬਦੂਮ ਛਿੱਲੀ ਜਾਂਦੇ ਆ, ਕੁਛ ਆਹ ਪਏ ਆ ਤੇ ਕੁਛ ਆਹ ਛਿੱਲ ਤੇ। ਤੇ ਬਾਕੀ ਅੱਜ ਤਾਂ ਤਿੰਨ ਚਾਰ ਰੰਗ ਨੂੰ ਪਾਉਣੇ ਆ ਤੇ ਉਹਨਾਂ ਵਾਸਤੇ ਛਿੱਲੀ ਜਾਂਦੇ ਆ ਬਸ। ਜਿਹੜਾ ਇੱਕ ਸਾਪੇ ਛੱਡਣਾ ਤੇ ਇੱਕ ਉਹਦੇ ਵਾਸਤੇ ਛਿੱਲੀ ਜਾਂਦੇ ਆ ਬਸ। ਹੁਣ ਮੈਂ ਭੜਕਾਈ ਦੇ ਕੇ ਬਹਾ ਲਿਆ ਸੀ, ਮੈਂ ਕਿਹਾ ਕੋਈ ਫਾਇਦਾ ਨਹੀਂ ਵੀ ਐਵੇਂ ਵੱਧ ਟਾਈਮ ਉੱਡੇ ਦਾ ਤੇ ਵੀ ਘਰੇ ਜਾਨ ਮੁਕਾਈ ਜਾਣੀ ਆ ਕਬੂਤਰ ਦੀ, ਤਾਂ ਕਰਕੇ ਮਿੱਤਰੋ ਬਹਾ ਲਿਆ ਸੀ। ਬਾਕੀ ਪਾਉਣੇ ਆ, ਫਿਰ ਤੁਹਾਨੂੰ ਦਿਖਾਉਣੇ ਆ। 3 ਕੁ ਵਜੇ ਬਹਿ ਗਿਆ ਜਿਹਨੂੰ ਬਦਾਮ ਬਦੂਮ ਪਹਿਲਾਂ ਪਾਣੀ ਪੂਣੀ ਪਿਆ ਕੇ ਮੈਂ ਬਦਾਮ ਧਰ ਗਿਆ, ਫਿਰ ਥੋੜ੍ਹੇ ਜਿਹੇ ਰਹਿ ਗਏ ਤੇ ਬਦਾਮ ਖਾਣ ਵਾਲੇ। ਤੇ ਇੱਕ ਇੱਧਰ ਜਾਲ 'ਚ, ਆਹ ਜਾਲ 'ਚ ਬੈਠਾ, ਇਹਦੀ ਪੈਨ ਜੀ ਗਮਾਚ ਗਈ, ਮੈਂ ਇਹਦੇ ਮੂਹਰੇ ਢੋਲਾ ਹੀ ਲਾਤਾ, ਇਹਨੇ ਵੀ ਖਾ ਲਿਆ। ਦੇਖੋ ਕਿਸੇ ਮਾੜੇ ਮੋਟੇ ਜਿਹੇ ਰਹਿ ਗਿਆ ਬੈਠਾ। ਕਰੋ ਚੈੱਕ, ਦੱਸਿਓ ਫਿਰ ਕਮੈਂਟ ਕਰਕੇ ਕਿਵੇਂ ਆ। ਤੇ ਇੱਕ ਮੈਨੂੰ ਉਹਦਾ ਵੀ ਦੱਸਿਓ ਵੀ ਉਹ ਕੀ ਹਿਸਾਬ ਆ, ਵੀ ਕਿਹੋ ਜਿਹਾ ਲੱਗਦਾ ਤੁਹਾਨੂੰ, ਜ਼ਰੂਰ ਦੱਸਿਓ ਕਮੈਂਟ ਕਰਕੇ ਮੈਨੂੰ ਸਾਰੇ ਭਰਾ। ਕਰੋ ਚੈੱਕ। ਖੰਡ ਖੰਡ। ਕਰੋ ਚੈੱਕ ਮਿੱਤਰੋ, ਦੱਸਿਓ ਫਿਰ ਮੈਨੂੰ ਵੀ ਕਿਵੇਂ ਦਾ ਲੱਗਿਆ ਤੁਹਾਨੂੰ ਪੱਠਾ ਆਪਣਾ, ਦੱਸਿਓ ਫਿਰ ਤੁਹਾਨੂੰ ਕਿਵੇਂ ਲੱਗਿਆ। ਕਰੋ ਚੈੱਕ, ਇੱਕ ਵਾਰੀ ਫੇਰ ਦਿਖਾ ਦਿੰਦਾ ਤੁਹਾਨੂੰ। ਖੜ ਜਾਓ, ਇਹਨੂੰ ਮਾੜਾ ਜਿਹਾ ਹਿੱਲਣ ਦਿਓ, ਫੇਰ ਡਰਿਆ ਜਿਹਾ ਬੈਠਾ। ਕਰੋ ਚੈੱਕ ਹੁਣ। ਲਓ ਵੀ ਮਿੱਤਰੋ, ਇਹਨਾਂ ਦਾ ਵੀ ਦਾਣਾ ਪਾਣੀ ਹੋ ਗਿਆ ਸਾਰੇ ਖੁੱਡੇ ਵਾਲਿਆਂ ਦਾ। ਆ ਬਹਿ ਗਏ ਬੱਚੇ ਬੱਚੇ ਚੜ੍ਹ ਕੇ ਤਾਹਾਂ ਤੇ, ਕੁਛ ਬੈਠਾ ਥੱਲੇ। ਤੇ ਇੱਕ ਮੇਰਾ ਉਹ ਦਿਨ ਫਿਰ ਭੜਕਾਉਣ ਨੂੰ ਮੈਂ ਕਿਹਾ ਛਤਰੀ ਤੇ ਹਲੇ ਘੱਟ ਬਹਿੰਦਾ ਸੀ ਜਾਨਵਰ, ਉਹ ਛਤਰੀ ਦੇ ਉੱਤੇ ਬਹਾਇਆ ਵਾ ਇੱਕ ਕਬੂਤਰ ਆ ਖੁੱਡੇ ਚੋਂ ਹੀ ਕੱਢ ਕੇ। ਤੇ ਇੱਧਰਲਾ ਦਾਣਾ ਪਾਣੀ ਦਾ ਓਕੇ ਆ, ਬਸ ਪਾਣੀ ਰੱਖੀ ਰੱਖਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਆਹ ਬਸ ਕਬੂਤਰੀਆਂ ਦੇ ਵੀ ਦਾਣਾ ਪਾਣੀ ਓਕੇ ਆ, ਇਹਨਾਂ ਚੋਂ ਵੀ ਚਾਰ ਪੰਜ ਕੱਢਣ ਲੱਗਾ ਏ। ਕਬੂਤਰੀਆਂ ਕੱਢਣ ਵਾਲੀਆਂ ਹੋਈਆਂ ਬੈਠੀਆਂ ਜਿਹੜੀਆਂ ਸਰ ਸੁਰ ਹੋਈ ਜਾਂਦੀਆਂ। ਕੁਛ ਕੁ ਆਪਣੇ ਪੱਟਣ 'ਚ ਜਾਨਵਰ ਲੇਟ ਹੋ ਗਏ, ਤਾਂ ਕਰਕੇ ਮਿੱਤਰੋ ਥੋੜ੍ਹਾ ਜਿਹਾ ਕੰਮ ਔਖਾ ਹੋ ਗਿਆ। ਕੋਈ ਚੱਕਰ ਨਹੀਂ, ਕਢਾਵਾਂਗੇ ਅੱਗ, ਦੇਖੀ ਚੱਲੋ।
ਤੇ ਚਲੋ ਫਿਰ ਮਿੱਤਰੋ ਠੀਕ ਆ, ਤੇ ਬਾਕੀ ਨੂੰ ਮੈਂ ਹੁਣ 4:30 ਹੋ ਗਏ ਤੇ ਬਾਕੀ ਨੂੰ ਮੈਂ 5, 5:30 ਲਾ ਦੂੰਗਾ। ਹਲੇ ਉਹਨਾਂ ਕੁ ਚਿਰ ਛਤਰੀ ਤੇ ਬਹਿ ਜੂ, ਹਵਾ ਹੁਵਾ ਚੱਲੀ ਜਾਂਦੀ ਆ। ਤੇ ਅੱਜ ਦੀ ਵੀਡੀਓ ਦੇ ਇੱਥੇ ਹੀ ਬਸ ਸਮਾਪਤੀ ਕਰਦੇ ਆ। ਤੇ ਬਾਕੀ ਫਿਰ ਕੱਲ੍ਹ ਕੁੱਲ੍ਹ ਨੂੰ, ਕੱਲ੍ਹ ਨੂੰ ਘਰ ਹੀ ਆ, ਕੱਲ੍ਹ ਛੁੱਟੀ ਦੁਬਾਰੇ ਫੇਰ ਆ। ਤੇ ਅੱਜ ਤਾਂ ਮੈਂ ਮਾਰ ਲਈ ਪਾਣੀ ਵਾਲੇ ਕਬੂਤਰਾਂ ਕਰਕੇ, ਤੇ ਕੱਲ੍ਹ ਨੂੰ ਕੱਢਾਂਗੇ ਜਿਹੜੇ ਸੁੱਕੇ ਸਾਕੇ ਆ, ਹਾਲੇ ਬੰਦੀ ਦੇ ਉਡਾਈਆਂ ਕਰਾਉਣ ਨਹੀਂ ਲੱਗੇ, ਲਗਾਤਾਰ ਹੀ ਉਡਾਉਣੇ ਆ। ਤੇ ਤਾਂ ਕਰਕੇ ਫਿਰ ਬਾਕੀ ਕੱਲ੍ਹ ਨੂੰ ਕਬੂਤਰ ਕੱਢਾਂਗੇ ਤੇ ਕੱਲ੍ਹ ਨੂੰ ਵੀ ਪਾਵਾਂਗੇ ਵੀਡੀਓ ਪੱਕਾ। ਤੇ ਬਣੇ ਰਹੋ, ਕਰਿਓ ਆਹ ਵੀਡੀਓ ਨੂੰ ਵੀ ਸਪੋਰਟ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਦੱਬ ਕੇ ਕਰ ਦਿਓ ਸ਼ੇਅਰ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਤੇ ਬਾਕੀ ਉਹ ਬਾਜੀ ਤਾਂ ਦੇਖਦੇ ਆ, ਉੱਥੇ 250 ਕਬੂਤਰ ਐਂਟਰ ਹੋ ਗਿਆ ਮਿੱਤਰੋ, ਜਿਹੜੀ ਆਪਾਂ ਛਾਪੇ ਛੱਡਣੀ ਸੀ, 250 ਕਬੂਤਰ ਐਂਟਰ ਆ ਉੱਥੇ। ਹੁਣ ਮੈਂ ਮੂੰਹ ਕਰਕੇ, ਮੂੰਹ ਵੱਲੀ ਆਪਦੇ ਕੈਮਰਾ ਤਾਂ ਨਹੀਂ ਕਰਦਾ ਕਿਉਂਕਿ ਮੇਰੇ ਪਰਨਾ ਨਹੀਂ ਬੰਨ੍ਹਿਆ ਹੋਇਆ, ਮੈਂ ਲਾਹਿਆ ਹੋਇਆ। ਤੇ ਧੁੱਪ ਧੁੱਪ ਹਲੇ ਚ ਉਨੀ ਹੋਈ ਆ, ਗਰਮੀ ਜਿਹੀ ਹਵਾ ਚੱਲੀ ਜਾਂਦੀ ਆ, ਬਸ ਸੈੱਟ ਆ। ਤੇ ਬਾਕੀ ਉਹਨੂੰ ਬਸ ਲਾਹ ਲੂ ਦੇਵਾਂਗੇ ਆਥਣੇ ਜੇ, ਤੇ ਬਸ ਪਾਉਣੇ ਆ, ਫਿਰ ਪਾਵਾਂਗੇ ਕੱਲ੍ਹ ਨੂੰ ਵੀਡੀਓ ਤੇ ਕਰਦੇ ਆ ਇਹਨੂੰ ਐਡਿਟ। ਤੇ ਬਾਏ ਬਾਏ ਸਾਰੇ ਵੀਰਾਂ ਨੂੰ।